ਅੱਜ ਮਾਡਲ ਟਾਊਨ ਐਕਸਟੈਂਸ਼ਨ ਬਲਾਕ ਏ, ਜਿਹਦੇ ਵਿੱਚ ਕਿ ਸਾਡੀ ਮੇਨ ਗ੍ਰੀਨ ਬੈਲਟ ਹੈਗੀ ਆ, ਪਿਛਲੇ ਵਾਲੀ ਜਿਹੜੀ ਮਾਡਲ ਟਾਊਨ ਐਕਸਟੈਂਸ਼ਨ ਵਾਲੀ ਮੇਨ ਰੋਡ ਹੈ, ਜਿਹੜੀ ਦੁਗਰੀ ਨੂੰ ਜਾਂਦੀ ਆ, ਉਹਦੇ ਉੱਤੇ 72 ਲੱਖ 73 ਲੱਖ ਦੀ ਲਾਗਤ ਦੇ ਨਾਲ ਮੇਰੇ ਸਮੂਹ ਇਲਾਕਾ ਨਿਵਾਸੀ, ਜਿਹੜਾ ਮੇਰਾ ਪਰਿਵਾਰ ਖੜਾ ਇੱਥੋਂ ਦਾ, ਸਾਰੇ ਖੜੇ ਨੇ, ਟੀਨਾ ਜੀ ਖੜੇ ਨੇ, ਮਾਟੇ ਸਾਹਿਬ ਖੜੇ ਨੇ, ਹੋਰ ਸਾਰੇ ਸਾਰੇ ਪਰਿਵਾਰਾਂ ਦੀ ਮੰਗ ਸੀ ਇੱਥੇ ਬੜੀ ਪੁਰਾਣੀ, 10-15 ਸਾਲ ਪੁਰਾਣੀ ਤਾਂ ਮੰਗ ਹੋਊਗੀ।
ਹਾਂਜੀ, ਜ਼ਿਆਦਾ ਜ਼ਿਆਦਾ।
ਹਾਂ, 10-15 ਸਾਲ ਪੁਰਾਣੀ ਮੰਗ ਸੀਗੀ ਕਿ ਇੱਥੇ ਪਾਰਕਾਂ ਦਾ ਕਦੇ ਵੀ ਕੋਈ ਧਿਆਨ ਨਹੀਂ ਦਿੱਤਾ ਗਿਆ ਔਰ ਉਹਦੇ ਉੱਤੇ ਅਸੀਂ ਪੂਰਾ ਫੋਕਸ ਕਰਕੇ ਜੋ ਜੋ ਇਹ ਚਾਹੁੰਦੇ ਨੇ, ਲਾਈਟਾਂ, ਸਬਮਰਸੀਬਲ, ਬਿਜਲੀ ਦਾ ਕਨੈਕਸ਼ਨ ਜਾਂ ਗ੍ਰਿਲਿੰਗ ਉੱਚੀ ਹੋਣੀ, ਜੋ ਵੀ ਆ, ਸਾਰਾ ਕੁਝ ਜੋ ਜੋ ਹੋਏਗਾ, ਉਹ ਇਹਨਾਂ ਮਹੱਲਾ ਨਿਵਾਸੀਆਂ ਦੇ ਮਰਜ਼ੀ ਦੇ ਨਾਲ ਐਸਟੀਮੇਟ ਬਣਾਇਆ ਗਿਆ ਔਰ ਇਹਨਾਂ ਦੇ ਮਰਜ਼ੀ ਦੇ ਨਾਲ ਇੱਥੇ ਕੰਮ ਹੋਣਗੇ। ਔਰ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਇਲਾਕੇ ਦਾ ਔਰ ਧੰਨਵਾਦ ਕਰਦਾ ਆਪਣੇ ਕਾਰਪੋਰੇਸ਼ਨ ਦੇ ਆਫੀਸਰਸ ਦਾ, ਸਾਰਿਆਂ ਦਾ, ਔਰ ਮੇਰੇ ਇੰਚਾਰਜ ਟੀਨਾ ਜੀ ਤੇ ਕਪੂਰ ਸਾਹਿਬ ਖੜੇ ਨੇ, ਜਿਨ੍ਹਾਂ ਦੀ ਰਹਿਨੁਮਾਈ 'ਚ ਸਾਰਾ ਕੰਮ ਹੋਣਾ ਹੈਗਾ। ਔਰ ਮੈਨੂੰ ਪੂਰਨ ਆਸ ਹੈ ਕਿ ਵਧੀਆ ਤਰੀਕੇ ਦਾ ਸਾਰਾ ਕੰਮ ਕਰਕੇ ਅਸੀਂ ਅੱਗੇ ਜਿਹੜੇ ਤਿਉਹਾਰ ਆ ਰਹੇ ਆ, ਉਹਨਾਂ ਦੇ ਵਿੱਚ ਵਿੱਚ ਅਸੀਂ ਕੰਮ ਚੱਲਦਾ ਰਹੇਗਾ ਔਰ ਇਹਨਾਂ ਨੂੰ, ਆਪਣੇ ਇਲਾਕਾ ਨਿਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਅੱਛੀ ਸੁਗਾਤ ਦੇਣ ਜਾ ਰਹੇ ਹੈਗੇ। Thank you.
ਅਸੀਂ ਦੀਵਾਲੀ ਤੇ ਵੀ ਤੁਹਾਨੂੰ ਇੱਥੇ ਬੁਲਾਵਾਂਗੇ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਅਸੀਂ ਇੱਥੇ ਇੱਕ ਬ੍ਰੇਕਫਾਸਟ ਆਰਗੇਨਾਈਜ਼ ਕੀਤਾ ਸੀਗਾ, ਉਦੋਂ MLA ਸਾਹਿਬ ਆਏ ਸੀਗੇ ਤੇ ਜੋ ਵੀ ਇਲਾਕਾ ਨਿਵਾਸੀਆਂ ਦੀ ਮੰਗ ਸੀਗੀ, ਉਸ ਦੇ ਮੁਤਾਬਕ ਐਸਟੀਮੇਟ ਪਾਸ ਕਰਕੇ ਅੱਜ ਕੰਮ ਸ਼ੁਰੂ ਹੋਣ ਜਾ ਰਿਹਾ ਹੈ ਤੇ ਸਾਰੇ ਐਸ ਪਰ ਜੋ ਏਰੀਆ ਦੀ ਨੀਡ ਹੈ, ਉਸ ਹਿਸਾਬ ਨਾਲ ਸਾਰਾ ਕੰਮ ਹੋਊਗਾ। ਮੈਂ ਕਾਰਪੋਰੇਸ਼ਨ ਦਾ ਤੇ MLA ਸਾਹਿਬ ਦਾ thank you ਕਰਦਾ ਵੀ ਇਹਨਾਂ ਨੇ ਸਾਰਿਆਂ ਦੀ ਮੰਗ ਮੰਨੀ ਤੇ ਜਲਦ ਤੋਂ ਜਲਦ ਕੰਮ ਖਤਮ ਵੀ ਕਰਾਵਾਂਗੇ ਸ਼ੁਰੂ ਕਰਾ ਕੇ। ਇਹ ਸਾਡਾ ਤੁਹਾਡੇ ਨਾਲ ਵਾਅਦਾ।
ਅੱਜ ਮਾਡਲ ਟਾਊਨ ਐਕਸਟੈਂਸ਼ਨ ਬਲਾਕ ਏ, ਜਿਹਦੇ ਵਿੱਚ ਕਿ ਸਾਡੀ ਮੇਨ ਗ੍ਰੀਨ ਬੈਲਟ ਹੈਗੀ ਆ, ਪਿਛਲੇ ਵਾਲੀ ਜਿਹੜੀ ਮਾਡਲ ਟਾਊਨ ਐਕਸਟੈਂਸ਼ਨ ਵਾਲੀ ਮੇਨ ਰੋਡ ਹੈ, ਜਿਹੜੀ ਦੁਗਰੀ ਨੂੰ ਜਾਂਦੀ ਆ, ਉਹਦੇ ਉੱਤੇ 72 ਲੱਖ 73 ਲੱਖ ਦੀ ਲਾਗਤ ਦੇ ਨਾਲ ਮੇਰੇ ਸਮੂਹ ਇਲਾਕਾ ਨਿਵਾਸੀ, ਜਿਹੜਾ ਮੇਰਾ ਪਰਿਵਾਰ ਖੜਾ ਇੱਥੋਂ ਦਾ, ਸਾਰੇ ਖੜੇ ਨੇ, ਟੀਨਾ ਜੀ ਖੜੇ ਨੇ, ਮਾਟੇ ਸਾਹਿਬ ਖੜੇ ਨੇ, ਹੋਰ ਸਾਰੇ ਸਾਰੇ ਪਰਿਵਾਰਾਂ ਦੀ ਮੰਗ ਸੀ ਇੱਥੇ ਬੜੀ ਪੁਰਾਣੀ, 10-15 ਸਾਲ ਪੁਰਾਣੀ ਤਾਂ ਮੰਗ ਹੋਊਗੀ।
ਹਾਂਜੀ, ਜ਼ਿਆਦਾ ਜ਼ਿਆਦਾ।
ਹਾਂ, 10-15 ਸਾਲ ਪੁਰਾਣੀ ਮੰਗ ਸੀਗੀ ਕਿ ਇੱਥੇ ਪਾਰਕਾਂ ਦਾ ਕਦੇ ਵੀ ਕੋਈ ਧਿਆਨ ਨਹੀਂ ਦਿੱਤਾ ਗਿਆ ਔਰ ਉਹਦੇ ਉੱਤੇ ਅਸੀਂ ਪੂਰਾ ਫੋਕਸ ਕਰਕੇ ਜੋ ਜੋ ਇਹ ਚਾਹੁੰਦੇ ਨੇ, ਲਾਈਟਾਂ, ਸਬਮਰਸੀਬਲ, ਬਿਜਲੀ ਦਾ ਕਨੈਕਸ਼ਨ ਜਾਂ ਗ੍ਰਿਲਿੰਗ ਉੱਚੀ ਹੋਣੀ, ਜੋ ਵੀ ਆ, ਸਾਰਾ ਕੁਝ ਜੋ ਜੋ ਹੋਏਗਾ, ਉਹ ਇਹਨਾਂ ਮਹੱਲਾ ਨਿਵਾਸੀਆਂ ਦੇ ਮਰਜ਼ੀ ਦੇ ਨਾਲ ਐਸਟੀਮੇਟ ਬਣਾਇਆ ਗਿਆ ਔਰ ਇਹਨਾਂ ਦੇ ਮਰਜ਼ੀ ਦੇ ਨਾਲ ਇੱਥੇ ਕੰਮ ਹੋਣਗੇ। ਔਰ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਇਲਾਕੇ ਦਾ ਔਰ ਧੰਨਵਾਦ ਕਰਦਾ ਆਪਣੇ ਕਾਰਪੋਰੇਸ਼ਨ ਦੇ ਆਫੀਸਰਸ ਦਾ, ਸਾਰਿਆਂ ਦਾ, ਔਰ ਮੇਰੇ ਇੰਚਾਰਜ ਟੀਨਾ ਜੀ ਤੇ ਕਪੂਰ ਸਾਹਿਬ ਖੜੇ ਨੇ, ਜਿਨ੍ਹਾਂ ਦੀ ਰਹਿਨੁਮਾਈ 'ਚ ਸਾਰਾ ਕੰਮ ਹੋਣਾ ਹੈਗਾ। ਔਰ ਮੈਨੂੰ ਪੂਰਨ ਆਸ ਹੈ ਕਿ ਵਧੀਆ ਤਰੀਕੇ ਦਾ ਸਾਰਾ ਕੰਮ ਕਰਕੇ ਅਸੀਂ ਅੱਗੇ ਜਿਹੜੇ ਤਿਉਹਾਰ ਆ ਰਹੇ ਆ, ਉਹਨਾਂ ਦੇ ਵਿੱਚ ਵਿੱਚ ਅਸੀਂ ਕੰਮ ਚੱਲਦਾ ਰਹੇਗਾ ਔਰ ਇਹਨਾਂ ਨੂੰ ਆਪਣੇ ਇਲਾਕਾ ਨਿਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਅੱਛੀ ਸੁਗਾਤ ਦੇਣ ਜਾ ਰਹੇ ਹੈਗੇ। Thank you.
ਅਸੀਂ ਦੀਵਾਲੀ ਤੇ ਵੀ ਤੁਹਾਨੂੰ ਇੱਥੇ ਬੁਲਾਵਾਂਗੇ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਅਸੀਂ ਇੱਥੇ ਇੱਕ ਬ੍ਰੇਕਫਾਸਟ ਆਰਗੇਨਾਈਜ਼ ਕੀਤਾ ਸੀਗਾ, ਉਦੋਂ MLA ਸਾਹਿਬ ਆਏ ਸੀਗੇ ਤੇ ਜੋ ਵੀ ਇਲਾਕਾ ਨਿਵਾਸੀਆਂ ਦੀ ਮੰਗ ਸੀਗੀ, ਉਸ ਦੇ ਮੁਤਾਬਕ ਐਸਟੀਮੇਟ ਪਾਸ ਕਰਕੇ ਅੱਜ ਕੰਮ ਸ਼ੁਰੂ ਹੋਣ ਜਾ ਰਿਹਾ ਹੈ ਤੇ ਸਾਰੇ ਐਸ ਪਰ ਜੋ ਏਰੀਆ ਦੀ ਨੀਡ ਹੈ, ਉਸ ਹਿਸਾਬ ਨਾਲ ਸਾਰਾ ਕੰਮ ਹੋਊਗਾ। ਮੈਂ ਕਾਰਪੋਰੇਸ਼ਨ ਦਾ ਤੇ MLA Sahib the thank you ਕਰਦਾ ਵੀ ਇਹਨਾਂ ਨੇ ਸਾਰਿਆਂ ਦੀ ਮੰਗ ਮੰਨੀ ਤੇ ਜਲਦ ਤੋਂ ਜਲਦ ਕੰਮ ਖਤਮ ਵੀ ਕਰਾਵਾਂਗੇ ਸ਼ੁਰੂ ਕਰਾ ਕੇ। ਇਹ ਸਾਡਾ ਤੁਹਾਡਾ ਵਾਅਦਾ।